ਜਦੋਂ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਸੁਣਾਈ ਗਈ ਹੈ, ਉਸ ਤੋਂ ਬਾਅਦ ਹੁਣ ਤੱਕ ਬਹੁਤ ਕੁਝ ਵਾਪਰ ਚੁੱਕਿਆ, ਬਹੁਤ ਕੁਝ ਵਾਪਰ ਚੁੱਕਿਆ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਤੇ ਗੋਲੀ ਤੱਕ ਚੱਲ ਚੁੱਕੀ ਹੈ ਔਰ ਉਹਦਾ ਵੀ ਆਫਟਰਮੈਥ ਹੁਣ ਤੱਕ ਤਾਂ ਸਾਰਿਆਂ ਨੇ ਵੇਖ ਲਿਆ, ਹੁਣ ਤੱਕ ਉਹ ਚੱਲਦਾ ਪਿਆ। ਖੈਰ, ਇਹਦੇ ਦਰਮਿਆਨ ਕੁਝ ਇਹੋ ਜਿਹੇ ਮੁੱਦੇ ਨੇ ਜਿਹੜੇ ਅੱਜ ਵਿਚਾਰਨੇ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਜਸਬੀਰ ਸਿੰਘ ਪੱਟੀ ਮੌਜੂਦ ਨੇ। ਪੱਟੀ ਸਾਹਿਬ, ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਖਬਰ ਹੈ ਕਿ ਐਗਜ਼ੈਕਟਿਵ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਮੀਟਿੰਗ ਦੇ ਨਾਲ ਜਥੇਦਾਰੀ ਜੁੜੀ ਹੋਈ ਹੈ। ਵੱਡੇ ਫੈਸਲੇ ਲਏ ਜਾ ਸਕਦੇ ਨੇ, ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ, ਉਹ ਤੁਸੀਂ ਦੱਸਿਓ।
ਪਹਿਲੀ ਗੱਲ ਤੇ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦੋਂ ਵੀ 72 ਘੰਟੇ ਦੇ ਨੋਟਿਸ ਤੇ ਮੀਟਿੰਗ ਬੁਲਾਈ ਜਾਂਦੀ, ਉਹਦੇ 'ਚ ਕੋਈ ਐਮਰਜੈਂਸੀ ਮੁੱਦਾ ਵਿਚਾਰਿਆ ਜਾਂਦਾ।
ਜੀ।
ਐਮਰਜੈਂਸੀ ਮੁੱਦੇ ਤੋਂ ਭਾਵ ਕੋਈ ਖਾਸ, ਤੇ ਇਹਦੇ ਤੋਂ 72 ਘੰਟੇ ਦੇ ਨੋਟਿਸ ਤੇ ਮੀਟਿੰਗ ਬੁਲਾਈ ਤੇ ਏਜੰਡਾ ਇੱਕੋ ਹੀ ਹੁੰਦਾ,
ਹੂੰ
ਉਹਦੇ ਦੂਸਰਾ ਏਜੰਡਾ ਨਹੀਂ ਵਿਚਾਰਿਆ ਜਾਂਦਾ।
ਹੂੰ
ਇਸ ਕਰਕੇ ਇਹ ਮੀਟਿੰਗ ਜਿਹੜੀ 72 ਘੰਟੇ ਦੇ ਨੋਟਿਸ ਤੇ ਬੁਲਾਈ ਗਈ ਹੈ ਤੇ ਅਜੇ ਤੱਕ ਜਿਹੜੇ ਸਾਡੇ ਬਕਾਇਦਾ ਤੌਰ ਤੇ ਮੈਂਬਰ ਨੇ ਉਹਦੇ, ਉਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਵੀ ਕਿਸ ਮੁੱਦੇ ਤੇ ਮੀਟਿੰਗ ਬੁਲਾਈ ਗਈ ਹੈ।
ਹੂੰ
ਇਹੀ ਗੱਲ ਕਹੀ ਗਈ ਵੀ ਬੁਲਾਈ ਗਈ ਹੈ।
ਠੀਕ ਹੈ।
ਮੇਰੀ ਜਸਵੰਤ ਸਿੰਘ ਪੜੈਨ ਹੈਗੇ ਨੇ ਮੈਂਬਰ ਇਹਨਾਂ ਦੇ, ਵਿਰੋਧੀ ਧਿਰ ਦੇ ਮੈਂਬਰ ਨੇ, ਉਹ ਕਹਿੰਦੇ ਸਾਨੂੰ ਨੋਟਿਸ ਹੀ ਨਹੀਂ ਹੈਗਾ ਜੀ, ਸਾਨੂੰ ਇਹ ਤੇ ਮੀਟਿੰਗ ਬੁਲਾਈ ਹੈ ਤੇ ਫੋਨ ਆਇਆ 72 ਘੰਟੇ ਨੋਟਿਸ ਤੇ।
ਜੀ।
ਇਹ ਨਹੀਂ ਪਤਾ ਕਿ ਏਜੰਡਾ ਕੀ ਹੈਗਾ।
ਅੱਛਾ ਜੀ। ਹੂੰ। ਠੀਕ ਹੈ।
ਜੇ ਏਜੰਡੇ ਦੀ ਆਪਾਂ ਗੱਲ ਕੀਤੀ ਜਾਵੇ, ਤੁਹਾਨੂੰ ਪਤਾ ਵਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਪਹਿਲਾਂ ਦਿੱਤਾ ਹੋਇਆ ਅਸਤੀਫਾ ਇਹਨਾਂ ਦੇ ਕੋਲ ਪਿਆ ਵਾ।
ਜੀ।
ਉਹਨੂੰ ਪ੍ਰਵਾਨਗੀ ਦੇ ਕੇ ਤੇ ਕੋਈ ਇਹ ਨਵਾਂ ਕੋਈ ਜਥੇਦਾਰ ਲਾਉਣ ਦੀ ਵੀ ਗੱਲ ਕਰ ਸਕਦੇ ਨੇ।
ਅੱਛਾ ਜੀ।
ਕਿਉਂ ਅੱਜ ਕੱਲ੍ਹ ਇਹ ਹਰਪ੍ਰੀਤ ਤੋਂ ਬੜੇ ਖਫਾ ਨੇ।
ਹੂੰ
ਵਿਰਸਾ ਸਿੰਘ ਵਲਟੋਹਾ ਨੇ ਜਿੰਨੇ ਕੁ ਹਮਲੇ ਗਿਆਨੀ ਹਰਪ੍ਰੀਤ ਸਿੰਘ ਦੇ ਕੀਤੇ, ਉਹ ਸਭ ਨੂੰ ਪਤਾ ਵਾ।
ਹੂੰ
ਹਮਲੇ ਕੀਤੇ ਨਹੀਂ, ਕਰਵਾਏ ਗਏ ਨੇ।
ਹੂੰ ਹੂੰ
ਉਹਦੀ ਜੁਰਤ ਸੀ ਹਮਲੇ ਕਰਨ ਦੀ।
ਹੂੰ
ਇਸ ਕਰਕੇ ਦੂਸਰਾ ਮੁੱਦਾ ਇਹ ਵੀ ਹੈ, ਇਹਨਾਂ ਦੇ ਇੱਕ ਗੁਰੂ ਨੇ, ਇੱਕ ਤੇ ਗੁਰੂ ਰਾਮਦਾਸ ਤੇ ਜਗਤ ਗੁਰੂ ਨੇ ਨਾ, ਇੱਕ ਬਾਦਲਾਂ ਦੇ ਗੁਰੂ ਨੇ।
ਜੀ। ਜੀ ਬਿਲਕੁਲ। ਅੱਛਾ ਜੀ, ਉਹ ਕੌਣ?
ਅੰਮ੍ਰਿਤਸਰ ਦੇ ਵਿੱਚ ਇੱਕ ਗਰਵਾਲੀ ਪਿੰਡ ਪੈਂਦਾ ਵਾ, ਗੁਰੂ ਵਾਲੀ ਪਿੰਡ ਨੂੰ ਗਿਲਵਾਲੀ ਕਹਿੰਦੇ ਅੱਜ ਕੱਲ੍ਹ।
ਅੱਛਾ ਜੀ।
ਉਸ ਗਿਲਵਾਲੀ ਪਿੰਡ ਦੇ ਵਿੱਚ ਕੋਈ ਪੁਰਾਣਾ ਸਾਧ ਹੈਗਾ ਸੀਗਾ, ਉਹ ਅੱਜ ਦੁਨੀਆ ਤੇ ਨਹੀਂ ਰਿਹਾ। ਹੋ ਸਕਦਾ ਕਰਨੀ ਭਗਤੀ ਵਾਲੇ, ਸਾਨੂੰ ਕੋਈ ਜਾਣਕਾਰੀ ਨਹੀਂ।
ਹੂੰ
ਇਹ ਕਹਿੰਦੇ ਆ ਵੀ ਸਾਨੂੰ ਜੋ ਕੁਝ ਮਿਲਿਆ ਮਜੀਠੀਏ ਤੇ ਬਾਦਲ ਕਹਿੰਦੇ ਉਸ ਡੇਰੇ 'ਚੋਂ ਮਿਲਿਆ ਵਾ।
ਅੱਛਾ ਜੀ।
ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣ ਨਾ ਜਾਣ, ਲੇਕਿਨ ਉਹਨਾਂ ਦੇ ਡੇਰੇ ਜ਼ਰੂਰ ਜਾਂਦੇ।
ਹੂੰ
ਉੱਥੇ ਬਾਬਾ ਗੁਰਸੇਵਕ ਸਿੰਘ ਜੀ ਬੈਠੇ ਨੇ ਅੱਜ।
ਪਰ ਇਹ ਰਹਿਤ ਦੇ ਖਿਲਾਫ ਨਹੀਂ ਚੱਲ ਜਾਂਦੀ ਗੱਲ ਪੱਟੀ ਸਾਹਿਬ?
ਕੌਣ ਪਰਵਾਹ ਕਰਦਾ ਜੀ?
ਹੂੰ।
ਕਰਦਾ ਕੋਈ ਪਰਵਾਹ?
ਹੂੰ।
ਜੇ ਡੇਰੇਦਾਰਾਂ ਦੀ ਵੋਟਾਂ ਜਾ ਕੇ ਲੈ ਸਕਦੇ, ਉਹਨਾਂ ਨੂੰ ਸਨਮਾਨਿਤ ਕਰ ਸਕਦੇ ਹਾਂ, ਡੇਰੇਦਾਰਾਂ ਨੂੰ 30 ਅਸੀਂ SGPC ਸੀਟਾਂ ਦੇ ਸਕਦੇ ਹਾਂ, ਤੇ ਕੌਣ ਪਰਵਾਹ ਕਰਦਾ?
ਹੂੰ। ਜੀ।
ਹੁਣ ਉਹਦੇ ਵਿੱਚ ਦੋ ਜਥੇਦਾਰ ਜਿਹੜੇ ਆ ਨਾ, ਉਹਨਾਂ ਦੀ ਸਿਫਾਰਿਸ਼ ਤੇ ਲਗਾਏ ਗਏ ਸੀ। ਇੱਕ ਗਿਆਨੀ ਸੁਲਤਾਨ ਸਿੰਘ, ਉਹ ਉਹਨਾਂ ਦੇ ਪਿੰਡ ਦਾ ਵਾ।
ਜੀ। ਹੂੰ।
ਇੱਕ ਗਿਆਨੀ ਰਘਬੀਰ ਸਿੰਘ। ਗਿਆਨੀ ਰਘਬੀਰ ਸਿੰਘ ਨੂੰ ਬਕਾਇਦਾ ਤੌਰ ਤੇ ਜਦੋਂ ਅਕਾਲ ਤਖਤ ਦਾ ਜਥੇਦਾਰ ਲਾਇਆ ਗਿਆ ਸੀ ਤੇ ਉਸ ਡੇਰੇਦਾਰ ਦੀ ਸਿਫਾਰਿਸ਼ ਤੇ ਲਾਇਆ ਗਿਆ ਸੀਗਾ।
ਠੀਕ ਹੈ ਜੀ। ਅੱਛਾ ਜੀ।
ਤੇ ਗਿਆਨੀ ਸੁਲਤਾਨ ਸਿੰਘ ਜਿਹੜਾ ਵਾ, ਇਹ ਅਰਦਾਸੀ ਹੁੰਦਾ ਸੀ।
ਹੂੰ।
ਅਰਦਾਸੀ ਤੋਂ ਪ੍ਰਮੋਟ ਕਰਕੇ ਬਕਾਇਦਾ ਤੌਰ ਤੇ ਇਹਨੂੰ ਪਹਿਲਾਂ ਤੇ ਦਰਬਾਰ ਸਾਹਿਬ 'ਚ ਗ੍ਰੰਥੀ ਲਾਇਆ ਤੇ ਗ੍ਰੰਥੀ ਤੋਂ ਸੀਨੀਅਰ ਤੋਂ ਉਹਦੇ ਬੰਦੇ ਬੈਠੇ ਨੇ, ਉਹਨਾਂ ਨੂੰ ਕੁਝ ਨਹੀਂ ਕਿਹਾ।
ਹੂੰ। ਹੂੰ।
ਇਹਨਾਂ ਨੂੰ ਚੁੱਕ ਕੇ ਐਕਟਿੰਗ ਜਥੇਦਾਰ ਜਿਹੜਾ ਸੀ ਕੇਸਗੜ੍ਹ ਸਾਹਿਬ ਲਾ ਦਿੱਤਾ ਗਿਆ।
ਜੀ।
ਹੁਣ ਇਹ ਵੀ ਜਾਣਕਾਰੀ ਮਿਲੀ ਹੈ ਵੀ ਇਹ ਜਥੇਦਾਰ ਬਕਾਇਦਾ ਤੌਰ ਤੇ ਉਹ ਬਾਬੇ ਦੀ ਹਾਜ਼ਰੀ ਭਰ ਕੇ ਆਏ ਆ
ਹੂੰ।
ਵੀ ਬਾਬਾ ਜੀ ਸਾਡਾ ਖਿਆਲ ਰੱਖਿਓ, ਛੁੱਟੀ ਛੱਟੀ ਨਾ ਸਾਡੀ ਹੋ ਜਾਵੇ। ਜੇ ਇਹ ਗੋਲ ਪਰਨੇ ਬੰਨ੍ਹ ਕੇ ਸਵੇਰੇ ਸਵਖਤੇ ਉਹਦੇ ਘਰ ਗਏ ਨੂੰ ਜਾ ਕੇ ਮਿਲ ਕੇ ਆਏ ਨੇ, ਇਹ ਸੂਚਨਾਵਾਂ ਨੇ, ਅਸੀਂ ਇਹਦੀ ਮਤਲਬ ਅਥੈਂਟਿਸਿਟੀ ਨਹੀਂ ਕੋਈ ਹੈਗੀ, ਸੂਚਨਾਵਾਂ ਹੈਗੀਆਂ ਨੇ।
ਹੂੰ। ਜੀ। ਹੂੰ।
ਤੇ ਜਾ ਵੀ ਸਕਦੇ ਹੋ ਚ ਜਦੋਂ ਉਹਨਾਂ ਦਾ ਬੰਦਾ ਗੁਰੂ ਹੀ ਮੰਨ ਲੈਣ ਤਾਂ ਫਿਰ ਕਿਹੜੀ ਗੱਲ ਹੈਗੀ ਹੈ।
ਹੂੰ।
SGPC ਦੇ ਵਿੱਚ ਗੜਬੜ ਹੈ ਇੱਕ।
ਹੂੰ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਅੱਜ ਤੋਂ 15 ਕੁ ਸਾਲ ਪਹਿਲਾਂ ਬਕਾਇਦਾ ਤੌਰ ਤੇ ਟ੍ਰਿਬਿਊਨ ਅਖਬਾਰ ਨੇ ਇੱਕ ਰਿਪੋਰਟ ਮੰਗੀ ਸੀ ਪੰਜਾਬ ਦੇ DGP ਕੋਲੋਂ
ਜੀ।
ਵੀ ਸਾਨੂੰ ਇਹ ਦੱਸਿਆ ਜਾਵੇ ਵੀ SGPC 'ਚ ਕ੍ਰਿਮੀਨਲ ਬੰਦੇ ਕਿੰਨੇ ਕੰਮ ਕਰਦੇ ਆ।
ਅੱਛਾ ਜੀ।
ਉਹਦੇ ਵਿੱਚ ਉਹਨਾਂ ਕਿਹਾ ਸੀ ਹਰ ਚੌਥਾ ਬੰਦਾ ਕ੍ਰਿਮੀਨਲ ਬੈਠਾ, ਹਰ ਚੌਥਾ ਜਿਹੜਾ ਮੁਲਾਜ਼ਮ ਉਹਦੇ ਖਿਲਾਫ ਕੋਈ ਨਾ ਕੋਈ ਕੇਸ ਚੱਲਦਾ। ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, ਹੁਣ ਦੀ ਨਹੀਂ।
ਅੱਛਾ ਜੀ। ਹੂੰ।
ਉਹਨਾਂ ਚੋਂ ਕਈ ਰਿਟਾਇਰ ਵੀ ਹੋ ਗਏ ਹੋਣੇ, ਕਈ ਕੁਝ ਹੋ ਗਿਆ ਹੋਊਗਾ।
ਹੂੰ।
ਦੂਸਰੀ ਚੀਜ਼, SGPC ਇਕੱਲੇ ਮੁਲਾਜ਼ਮ ਨੂੰ ਪੁੱਛ ਲਓ, ਕਦੀ ਕਿਸੇ ਨੇ ਕਿਹਾ ਮੈਂ ਗੁਰੂ ਰਾਮਦਾਸ ਦਾ ਬੰਦਾ ਵਾਂ, ਮੈਂ ਫਲਾਣੇ ਮੈਂਬਰ ਦਾ ਬੰਦਾ ਜੀ, ਮੈਂ ਫਲਾਣੇ ਐਗਜ਼ੈਕਟਿਵ ਮੈਂਬਰ ਦਾ ਬੰਦਾ ਜੀ, ਮੈਂ ਫਲਾਣੇ ਜਥੇਦਾਰ ਦਾ ਬੰਦਾ ਜੀ, ਇਹ ਚੀਜ਼ ਹੁੰਦੀ ਉੱਥੇ।
ਜੀ। ਹੂੰ।
ਤੇ ਜੇ ਮੈਂਬਰ ਹੀ ਜਿਹੜੇ ਹੈਗੇ, ਮੁਲਾਜ਼ਮ ਹੀ ਅਜੇ ਤੱਕ ਜਿਹੜੇ ਗੁਰੂ ਰਾਮਦਾਸ ਦੇ ਜਿਹੜੇ ਉਹ ਸੇਵਕ ਨਹੀਂ ਬਣੇ, ਤੇ ਬਾਕੀ ਕੀ ਗੱਲ ਰਹਿ ਗਈ? ਤੇ ਜੇ ਜਥੇਦਾਰ ਵੀ ਜਾ ਕੇ ਇੱਕ ਡੇਰੇਦਾਰ ਦੇ ਹਾਜ਼ਰੀਆਂ ਭਰਦੇ ਨੇ, ਉੱਥੋਂ ਆਪਣੀਆਂ ਅਪਾਇੰਟਮੈਂਟਾਂ ਲੈ ਕੇ ਆਉਂਦੇ ਆ, ਤੇ ਫਿਰ ਉਹਨਾਂ ਵਾਸਤੇ ਗੁਰੂ ਰਾਮਦਾਸ ਤੇ ਨਾ ਕੁਝ ਹੋਇਆ ਨਾ, ਫਿਰ ਇਹੋ ਹੀ ਕੁਝ ਹੋਇਆ ਨਾ।
ਜੀ। ਹੂੰ, ਬਿਲਕੁਲ।
ਹੁਣ ਉਹ ਜਥੇਦਾਰ ਜਿਹੜੇ ਨੇ, ਉਹਨਾਂ ਦੇ ਵੀ ਕੱਲ੍ਹ ਇੱਕ ਏਜੰਡਾ ਇਹ ਆ ਵੀ ਜਥੇਦਾਰਾਂ ਦਾ ਵੀ ਬਕਾਇਦਾ ਤੌਰ ਤੇ ਕੋਈ ਵਿਚਾਰ ਚਰਚਾ ਹੋ ਸਕਦੀ ਹੈ, ਕਿਸੇ ਨਾ ਕਿਸੇ ਜਥੇਦਾਰ ਦੀ ਛੁੱਟੀ ਕੀਤੀ ਜਾ ਸਕਦੀ ਹੈ।
ਅੱਛਾ ਜੀ।
ਪਰ ਜੇ ਇਹਨਾਂ ਇਸ ਮੌਕੇ ਤੇ ਛੁੱਟੀ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਧਾਮੀ ਸਾਹਿਬ ਇਹ ਸਮਝ ਲੈਣੇ ਵੀ ਲੋਕਾਂ ਨੇ ਘਰੋਂ ਬਾਹਰ ਨਹੀਂ ਨਿਕਲਣ ਦੇਣਾ ਇਹਨਾਂ ਨੂੰ।
ਹੂੰ।
ਇਹਨਾਂ ਦੇ ਘਰ ਦੇ ਬੂਹੇ ਅੱਗੇ ਪੱਕਾ ਮੋਰਚਾ ਲੋਕਾਂ ਦਾ ਲੱਗ ਜਾਏਗਾ, ਧਰਮ ਯੁੱਧ ਮੋਰਚਾ ਹੋਏਗਾ ਲੱਗੇਗਾ ਜਿਹੜਾ। ਇਸ ਕਰਕੇ ਇੰਨੀ ਕਾਹਲੀ ਸ਼ਾਇਦ ਨਾ ਕਰਨ। ਲੇਕਿਨ ਇਹ ਦੂਸਰਾ ਏਜੰਡਾ ਕੀ ਹੈ? ਦੂਸਰਾ ਏਜੰਡਾ ਇਹਨਾਂ ਦਾ ਹੋ ਸਕਦਾ ਵੀ ਇਹਨਾਂ ਨੇ ਆਪਣੇ ਬੰਦੇ ਭੇਜਤੇ ਅਕਾਲ ਤਖਤ ਤੇ ਵੀ ਤੁਸੀਂ ਬਕਾਇਦਾ ਤੌਰ ਤੇ ਜਿਹੜਾ ਨਰਾਇਣ ਸਿੰਘ ਚੌੜਾ ਨੂੰ ਪੰਥੋਂ ਛੇਕਿਆ ਜਾਵੇ। ਕੱਲ ਇਹ ਵੀ ਏਜੰਡਾ ਹੋਏਗਾ ਵੀ ਨਰਾਇਣ ਸਿੰਘ ਚੌੜੇ ਨੂੰ ਪੰਥ ਨੂੰ ਛੇਕਣ ਵਾਸਤੇ ਇੱਕ ਮਤਾ ਪਾਸ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਭੇਜਿਆ ਜਾਵੇ। ਇਸ ਗੱਲ ਦੀ
ਇੱਥੇ ਮੈਂ ਇੱਕ ਸਵਾਲ ਤੁਹਾਡੇ ਸਾਹਮਣੇ ਜ਼ਰੂਰ ਰੱਖਣਾ ਚਾਹੁੰਦਾ ਪੱਟੀ ਸਾਹਿਬ। ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਤਾਂ ਛੇਕਿਆ ਜਾਵੇ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਉਹ ਸਾਰੇ ਜਿਹੜੇ ਹੁਣ ਤੱਕ ਅਸੀਂ ਡਿਸਕਸ ਕਰਦੇ ਆਏ ਹਾਂ।
ਵੇਖੋ, ਗੱਲ ਤੇ ਇਹੀ ਆ, ਲੇਕਿਨ ਉਹ ਰੰਗਤ ਇਹ ਨਹੀਂ ਦਿੱਤੀ ਜਾਊਗੀ।
ਹੂੰ ਹੂੰ
ਰੰਗਤ ਇਹ ਦਿੱਤੀ ਜਾਊਗੀ ਵੀ ਗੁਰੂ ਘਰ ਦਾ ਸੇਵਕ ਜਿਹੜਾ ਸੇਵਾਦਾਰ ਬਣ ਕੇ ਉੱਥੇ ਸੇਵਾ ਕਰ ਰਿਹਾ ਸੀਗਾ।
ਹੂੰ
ਕਿਉਂ ਜਿਹੜੇ ਬਿਆਨ ਗਿਆਨੀ ਰਘਬੀਰ ਸਿੰਘ ਦੇ ਆਏ ਸੀ, ਉਹਨਾਂ ਕਿਹਾ ਸੀ ਇਹ ਸੁਖਬੀਰ ਸਿੰਘ ਬਾਦਲ ਤੇ ਗੋਲੀ ਨਹੀਂ ਚੱਲੀ, ਇਹ ਗੁਰੂ ਦਰਬਾਰ ਤੇ ਗੋਲੀ ਚੱਲੀ ਹੈ, ਗੁਰੂ ਘਰ ਗੋਲੀ ਚੱਲੀ ਹੈ,
ਜੀ,
ਗੁਰੂ ਰਾਮਦਾਸ ਦੇ ਦਰਬਾਰ ਤੇ ਗੋਲੀ ਚੱਲੀ ਹੈ, ਇੱਥੋਂ ਤੱਕ ਦੇ ਉਹਨਾਂ ਦੇ ਬਿਆਨ ਸੀਗੇ। ਇਸ ਕਰਕੇ ਉਹ ਮੁੱਦਾ ਹੀ ਬਣਾਉਂਦੇ ਨਹੀਂ।
ਹੂੰ
ਉਹ ਕਹਿੰਦੇ ਉਹ ਸੇਵਕ ਸੀ ਗੁਰੂ ਦਾ ਜਿਹੜਾ ਉੱਥੇ ਸੇਵਾ ਕਰ ਰਿਹਾ ਸੀ, ਇਸ ਕਰਕੇ ਇਹ ਗੁਰੂ ਦੇ ਘਰ ਤੇ ਗੋਲੀ ਚੱਲੀ ਆ ਤੇ ਇਹ ਜਿਹੜੀ ਹੈ ਇਹ ਛੇਕਿਆ ਜਾਵੇ, ਮੁੱਦਾ ਇਹ ਵਿਚਾਰਿਆ ਜਾਊਗਾ ਉੱਥੇ।
ਹੂੰ ਹੂੰ ਜੀ, ਠੀਕ ਹੈ। ਹੂੰ
ਤੀਸਰਾ ਮੁੱਦਾ ਇਹ ਵੀ ਵਿਰਸਾ ਸਿੰਘ ਵਲਟੋਹਾ ਬਾਰੇ ਜੋ ਕੁਛ ਉਹਨੇ ਹੁਣ ਕਿਹਾ, ਪਰ ਮੈਨੂੰ ਨਹੀਂ ਲੱਗਦਾ ਵੀ ਵਿਰਸਾ ਸਿੰਘ ਵਲਟੋਹਾ ਬਾਰੇ ਇਹੋ ਜਿਹੀ ਜਲਦਬਾਜ਼ੀ ਕੋਈ ਹੋਊਗੀ। ਲੇਕਿਨ ਦੋ ਮੁੱਦਿਆਂ ਤੋਂ ਆਪਾਂ ਆਨਾਕਾਨੀ ਨਹੀਂ ਕਰ ਸਕਦੇ।
ਹੂੰ
ਇੱਕ ਪਹਿਲਾ ਮੁੱਦਾ ਤੇ ਇਹ ਆ ਵੀ ਜਿਹੜਾ ਚੌੜਾ ਵਾ, ਨਰਾਇਣ ਸਿੰਘ ਚੌੜਾ ਵਾ, ਉਹਨੂੰ ਪੰਥ ਚੋਂ ਛੇਕਿਆ ਜਾਵੇ।
ਜੀ,
ਹੁਣ ਦੋ ਤਰ੍ਹਾਂ ਦੇ ਲੋਕ ਪੁੱਜ ਗਏ ਨੇ ਅਕਾਲ ਤਖਤ ਤੇ।
ਠੀਕ ਹੈ। ਹੂੰ
ਇੱਕ ਤੇ ਉਹ ਲੋਕ ਪੁੱਜੇ ਨੇ ਜਿਹੜੇ ਕਹਿੰਦੇ ਆ ਵੀ ਇਹਨੂੰ ਪੰਥ ਚੋਂ ਛੇਕਿਆ ਜਾਵੇ।
ਅੱਛਾ ਜੀ।
ਦੂਸਰੇ ਉਹ ਲੋਕ ਪੁੱਜੇ ਨੇ ਵੀ ਜਿਹੜਾ ਵਿਅਕਤੀ ਇਹਨਾਂ ਦਾ ਬਕਾਇਦਾ ਤੌਰ ਤੇ ਜਸਪ੍ਰੀਤ ਸਿੰਘ, ਜਸਮੀਤ ਸਿੰਘ ਆ, ਪਠਾਨਕੋਟ ਦਾ ਜਿਹੜਾ ਯੂਥ ਦਾ ਪ੍ਰਧਾਨ ਬਣਾਇਆ ਇਹਨਾਂ ਨੇ, ਉਹਨੇ ਪੱਗ ਲਾਹੀ ਹੈ, ਉਹ ਬਕਾਇਦਾ ਤੇ ਵੀਡੀਓ 'ਚ ਆ ਗਿਆ ਵਾ।
ਹੂੰ ਹੂੰ ਜੀ, ਹੂੰ
ਉਹ ਕਹਿੰਦੇ ਵੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨੇ ਪੱਗ ਕਿਉਂ ਲਾਹੀ ਆ?
ਹੂੰ
ਪੱਗ ਬਿਲਕੁਲ ਸਹੀ ਗੱਲ ਹੈ, ਪੱਗ ਕਿਸੇ ਲਾਹੁਣੀ ਨਹੀਂ ਚਾਹੀਦੀ।
ਨਹੀਂ, ਇੱਥੇ ਪੱਟੀ ਸਾਹਿਬ ਉਸ ਵਿਅਕਤੀ ਨੂੰ ਵੀ ਨਾਲ ਪੰਥ ਚੋਂ ਨਹੀਂ ਫਿਰ ਛੇਕਣਾ ਚਾਹੀਦਾ ਜਿਹਨੇ ਪੱਗ ਦਾ ਤਿਰਸਕਾਰ ਕੀਤਾ?
ਪੱਗ ਆਨ, ਮੈਂ ਉਹੀ ਗੱਲ ਕਰਨ ਲੱਗਾ ਜੀ, ਉਹੀ ਗੱਲ ਕਰਨ ਲੱਗਾ।
ਜੀ।
ਵੇਖੋ, ਜਿਹੜੀ ਪੱਗ ਆ ਇਹ ਪੰਜ ਕਕਾਰਾਂ 'ਚ ਨਹੀਂ ਆਉਂਦੀ।
ਹੂੰ ਹੂੰ
ਅਸੀਂ ਕਹਿੰਦੇ ਸਾਡਾ ਧਾਰਮਿਕ ਚਿੰਨ੍ਹ, ਸਾਡਾ ਧਾਰਮਿਕ ਚਿੰਨ੍ਹ ਨਹੀਂ ਹੈ, ਇਹ ਸਾਡੀ ਆਨ ਤੇ ਸ਼ਾਨ ਦਾ ਪ੍ਰਤੀਕ ਹੈ।
ਜੀ,
ਧਾਰਮਿਕ ਚਿੰਨ੍ਹ ਨੂੰ ਢੱਕਣ ਵਾਸਤੇ ਅਸੀਂ ਬਕਾਇਦਾ ਤੌਰ ਤੇ ਇਹ ਪੱਗ ਬੰਨ੍ਹਦੇ ਹਾਂ।
ਜੀ।
ਜੇ ਕਿਤੇ ਇਹਨਾਂ ਨੇ ਫਰਾਂਸ ਦੇ ਵਿੱਚ ਇਹ ਇਸ਼ੂ ਲਿਆ ਹੁੰਦਾ ਤੇ ਅੱਜ ਪੱਗ ਦੇ ਉੱਤੇ ਬੈਨ ਨਾ ਹੁੰਦਾ।
ਹੂੰ।
ਫਰਾਂਸ ਦੇ ਵਿੱਚ ਵੀ ਇਹਨਾਂ ਲੈਤਾ ਜੀ ਸਾਡੇ ਕਕਾਰਾਂ ਸ਼ਾਮਲ, ਕਕਾਰਾਂ ਸ਼ਾਮਲ ਨਹੀਂ, ਧਾਰਮਿਕ ਚਿੰਨ੍ਹ ਨਹੀਂ ਸਾਡਾ ਇਹ।
ਹੂੰ। ਹੂੰ।
ਇਹ ਦੁਨੀਆ ਭਰ ਦੀ ਆਨ ਤੇ ਸ਼ਾਨ ਦਾ ਪ੍ਰਤੀਕ, ਹਰ ਧਰਮ ਦੇ ਲੋਕ ਸਮੇਂ-ਸਮੇਂ ਤੇ ਪੱਗ ਬੰਨ੍ਹਦੇ ਨੇ।
ਜੀ।
ਅੱਜ ਤੋਂ ਤੁਸੀਂ 5000 ਸਾਲ ਪਿੱਛੇ ਚੱਲ ਜਾਓ, ਉਹਦੇ ਵਿੱਚ ਲੋਕ ਪੱਗ ਬੰਨ੍ਹਦੇ ਸੀਗੇ, ਇਹ ਨਹੀਂ ਗੱਲ ਨਹੀਂ ਮੰਨਦੇ ਸੀਗੇ।
ਹੂੰ। ਹੂੰ।
ਇਸ ਕਰਕੇ ਪੱਗ ਆਨ ਤੇ ਸ਼ਾਨ ਦਾ ਪ੍ਰਤੀਕ, ਤੇ ਸਿੱਖ ਜਿਹੜੇ ਉਹ ਇਸ ਕਰਕੇ ਬੰਨ੍ਹਦੇ ਨੇ ਵੀ ਜਿਹੜੇ ਬਕਾਇਦਾ ਤੌਰ ਤੇ ਸਾਡੇ ਧਾਰਮਿਕ ਤਿੰਨ ਕੇਸ ਆ ਉਹਨਾਂ ਦੀ ਸੇਵਾ ਸੰਭਾਲ ਵਾਸਤੇ ਬੰਨ੍ਹਦੇ, ਵੀ ਉਹਨਾਂ ਦੀ ਕੋਈ ਖਿੱਲਰ ਨਾ, ਉਹਨਾਂ ਦਾ ਘੱਟਾ ਨਾ ਪਵੇ, ਮਿੱਟੀ ਨਾ ਪਵੇ, ਉਹਨੂੰ ਬਸ ਕਰੇ ਬੰਨ੍ਹਦੇ ਸੀ। ਤੇ ਨਾਲੇ ਆਨ ਸ਼ਾਨ ਦੀ ਪ੍ਰਤੀਕ ਆ।
ਜੀ।
ਜਦੋਂ ਵੀ ਕਿਸੇ ਬਾਦਸ਼ਾਹ ਦੀ ਨਿਯੁਕਤੀ ਹੁੰਦੀ ਆ ਉਦੋਂ ਉਹਨੂੰ ਦਸਤਾਰ ਸਜਾਈ ਜਾਂਦੀ ਹੈ। ਦਸਤਾਰ ਦਾ ਮਹੱਤਵ ਬਹੁਤ ਵੱਡਾ ਸਾਡੇ।
ਹੂੰ।
ਇਸ ਕਰਕੇ ਉਹਨੂੰ ਪੰਥੋਂ ਛੇਕਣ ਦੀ ਗੱਲ ਕੀਤੀ ਜਿਹਨੇ ਦਸਤਾਰ ਲਾਹੀ ਹੈ। ਦਸਤਾਰ ਲਾਹੀ ਮਤਲਬ ਨਾਲ ਕੇਸਾਂ ਦੀ ਬੇਅਦਬੀ ਕੀਤੀ ਹੈ।
ਹੂੰ। ਹੂੰ।
ਉਹ ਕਕਾਰਾਂ ਦੀ ਬੇਅਦਬੀ ਚ ਆਉਂਦਾ ਵਾ ਜਦੋਂ ਤੁਸੀਂ ਦਸਤਾਰ ਲਾਹੁੰਦੇ ਹੋ,
ਜੀ।
ਵੀ ਦਸਤਾਰ ਤੁਸੀਂ ਫੜ ਕੇ ਲਾਹੁਣ ਡਏ ਹੋ, ਇਹ ਕਿੱਧਰ ਦਾ ਅਸੂਲ ਆ?
ਹੂੰ।
ਸਾਹਿਬ ਜੀ, ਚੱਕਰ ਇਹ ਹੁੰਦਾ ਸੀਗਾ ਵੀ ਅੱਜ ਤੋਂ 30-35 ਸਾਲ ਪਹਿਲਾਂ ਚੱਲ ਜਾਓ ਤੁਸੀਂ, ਇੰਨੀ ਕੁ ਦਸਤਾਰ ਦੀ ਤੋਹੀਨ ਕੀਤੀ ਜਾਂਦੀ ਸੀਗੀ।
ਜੀ।
ਜਦੋਂ ਕਿਸੇ ਸਿੱਖ ਨੂੰ ਫੜ ਕੇ ਲੈ ਜਾਂਦੇ ਥਾਣੇ ਤੇ ਹਵਾਲਾਤ 'ਚ ਦੇਣ ਤੋਂ ਪਹਿਲਾਂ ਉਹਦੀ ਦਸਤਾਰ ਜਿਹੜੀ ਆ ਉਹ ਬਕਾਇਦਾ ਤੌਰ ਤੇ ਜੁੱਤੀਆਂ 'ਤੇ ਰੱਖੀ ਜਾਂਦੀ ਸੀ।
ਹੂੰ। ਅੱਛਾ ਜੀ।
ਲੇਕਿਨ ਫਿਰ ਰੌਲਾ ਪਿਆ, ਫਿਰ ਉਹਨੇ ਬੈਂਚ ਲਾ ਦਿੱਤਾ ਉੱਥੇ ਵੀ ਜਦੋਂ ਬੰਦਾ ਅੰਦਰ ਜਾਏਗਾ ਦਸਤਾਰ ਇੱਥੇ ਲਾ ਕੇ ਬੈਂਚ ਤੇ ਰੱਖ ਕੇ ਜਾਏਗਾ ਆਪਣੀ,
ਹੂੰ।
ਕਿਉਂ ਇੰਨੀ ਤੋਹੀਨ ਕੀਤੀ ਜਾਂਦੀ ਸੀ ਉਸ ਟਾਈਮ ਦੇ ਉੱਤੇ। ਉਹ ਤਾਂ ਦਸਤਾਰ ਦਾ ਕੋਈ ਇੰਨੀ ਬਹੁਤੀ ਲੋਕਾਂ ਨੂੰ ਜਾਣਕਾਰੀ ਨਹੀਂ ਸੀ ਹੈਗੀ।
ਜੀ।
ਤੇ ਕਾਫੀ ਹੱਦ ਤੱਕ ਵੇਖੋ ਜਦੋਂ ਕਿਤੇ ਲੜਾਈ ਹੁੰਦੀ ਹੈ ਸਭ ਤੋਂ ਪਹਿਲਾਂ ਦਸਤਾਰ ਹੀ ਲਹਿੰਦੀ ਹੈ।
ਹੂੰ। ਬਿਲਕੁਲ।
ਲੇਕਿਨ ਇਹ ਦਸਤਾਰ ਲੱਥੀ ਨਹੀਂ, ਇਹ ਦਸਤਾਰ ਲਾਹੀ ਗਈ ਜਿਹੜੀ ਵੀਡੀਓ ਚ ਆਈ ਹੈ।
ਹੂੰ। ਜੀ, ਬਿਲਕੁਲ।
ਇਸ ਕਰਕੇ ਜਿਨ੍ਹਾਂ ਨੇ ਦਸਤਾਰ ਲਾਹੀ ਉਹਦੇ ਖਿਲਾਫ ਵੀ ਲੋਕੀ ਕਾਰਵਾਈ ਕਰਨ ਵਾਸਤੇ ਅਕਾਲ ਤਖਤ ਤੇ ਪੁੱਜ ਗਏ ਆ, ਤੇ ਬਕਾਇਦਾ ਤੌਰ ਤੇ ਇਹਦੇ ਵਾਸਤੇ ਵੀ ਪੁੱਜ ਗਏ ਨੇ ਵੀ ਆਹ ਚੌੜੇ ਨੂੰ ਜਿਹੜਾ ਛੇਕਿਆ ਜਾਵੇ।
ਜੀ। ਜੀ। ਹੂੰ।
ਤੇ ਉਮੀਦ ਆ ਵੀ ਪਹਿਲਾ ਏਜੰਡਾ ਕੱਲ੍ਹ ਚੌੜੇ ਨੂੰ ਪੰਥੋਂ ਛੇਕਣ ਦਾ 72 ਘੰਟੇ ਦੇ ਨੋਟਿਸ ਤੇ ਬੁਲਾਈ ਗਈ ਸ਼੍ਰੋਮਣੀ ਕਮੇਟੀ ਦੀ ਮੈਂਬਰ ਜੇ ਐਗਜ਼ੈਕਟਿਵ ਜਿਹੜੀ ਕਮੇਟੀ ਆ ਉਹ 'ਚ ਇਹ ਮਤਾ ਪਾਸ ਕੀਤਾ ਜਾਵੇਗਾ ਜੀ।
ਠੀਕ ਹੈ, ਠੀਕ ਹੈ। ਭੱਟੀ ਸਾਹਿਬ, ਇਹਦੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ, ਕਿਉਂਕਿ ਚਲੋ ਜਥੇਦਾਰ ਸਾਹਿਬ ਬਾਰੇ ਵੀ ਆਪਾਂ ਗੱਲ ਕਰ ਲਈ ਕਿ ਇਹਦੇ ਬਾਰੇ ਵੀ ਫੈਸਲਾ ਸੁਣਾਇਆ ਜਾ ਸਕਦਾ, ਪਰ ਇਹਦੇ ਦਰਮਿਆਨ ਇੱਕ ਹੋਰ ਫੈਸਲਾ ਸਾਹਮਣੇ ਆਉਂਦਾ, 20 ਦਿਨ ਦਾ ਸਮਾਂ ਦੇ ਦਿੱਤਾ ਗਿਆ। ਇੱਕ ਤਾਂ ਪਹਿਲਾਂ ਮੇਰਾ ਇਹ ਵੀ ਇੱਕ ਕਨਫਿਊਜ਼ਨ ਹੈਗੀ, ਜੇ ਕਲੀਅਰ ਕਰ ਦਿਓ ਕਿ ਜਿਹੜਾ ਜਦੋਂ ਮੰਗਿਆ ਗਿਆ ਸੀ ਸਮਾਂ ਉਹ 15 ਦਿਨ ਦਾ ਤਾਂ ਨਹੀਂ ਸੀ? ਜੇ 15 ਦਿਨ ਦਾ ਸੀ ਤੇ ਫਿਰ 20 ਦਿਨ ਦਾ ਕਿਵੇਂ ਦੇ ਦਿੱਤਾ ਗਿਆ? 3 ਦਿਨ ਦੇ ਸਮੇਂ ਤੋਂ ਸ਼ੁਰੂਆਤ ਹੋਈ, ਵਿੱਚ 15 ਦਿਨ ਦੀ ਵੀ ਗੱਲ ਆ ਗਈ, ਮੁੜ ਕੇ 20 ਦਿਨ ਦਾ ਸਮਾਂ ਦੇ ਦਿੱਤਾ ਗਿਆ, ਇਹਦੇ ਬਾਰੇ ਦੱਸੋ।
ਜਦੋਂ ਜਥੇਦਾਰ ਅਕਾਲ ਤਖਤ ਦੀ ਫਸੀਲ ਤੋਂ ਬੋਲਦਾ ਨਾ,
ਜੀ,
ਉਸ ਟਾਈਮ ਤੇ ਉਹ ਗੁਰੂ ਸਾਹਿਬ ਦਾ ਇੱਕ ਨੁਮਾਇੰਦਾ ਹੋ ਕੇ ਬੋਲਦਾ
ਜੀ।
ਤੇ ਅਕਾਲ ਤਖਤ ਦੀ ਫਸੀਲ ਤੋਂ ਸੁਣਾਇਆ ਹੋਇਆ ਫੈਸਲਾ ਕਦੀ ਬਦਲਿਆ ਨਹੀਂ ਗਿਆ
ਜੀ।
ਪਹਿਲੀ ਗੱਲ ਤੇ ਡਾਕਟਰ ਦਲਜੀਤ ਸਿੰਘ ਇਹ ਦੱਸ ਦੇਵੇ ਵੀ ਉਹ ਕਿਸ ਹੈਸੀਅਤ ਦੇ ਵਿੱਚ ਅੱਜ ਬਿਆਨਬਾਜ਼ੀ ਕਰ ਰਿਹਾ।
ਹੂੰ।
ਜੇ ਇਹ ਬਿਆਨਬਾਜ਼ੀ ਕਰਨੀ ਸੀ, ਇਹ ਭੂੰਦੜ ਸਾਹਿਬ ਦਾ ਜਿਹੜਾ ਵਾ ਉਹ ਅਧਿਕਾਰ ਖੇਤਰ ਬਣਦਾ ਸੀਗਾ।
ਹੂੰ।
ਉਹ ਕਹਿੰਦਾ ਜੀ ਜਦੋਂ ਸਾਨੂੰ ਅਕਾਲ ਤਖਤ ਤੋਂ ਹੁਕਮ ਹੋ ਗਿਆ ਵੀ 3 ਦਿਨਾਂ ਦੇ ਅੰਦਰ ਅੰਦਰ ਬਕਾਇਦਾ ਤੌਰ ਤੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਭੇਜੇ ਜਾਣ
ਜੀ,
ਤੇ ਅਸੀਂ ਉਸੇ ਵੇਲੇ ਜਥੇਦਾਰ ਸਾਹਿਬ ਕੋਲ ਸੈਕਟਰੀਏਟ ਗਏ ਤੇ ਉਹਨਾਂ ਨੂੰ ਕਿਹਾ ਸਾਨੂੰ ਸਮਾਂ ਹੋਰ ਦਿੱਤਾ ਜਾਵੇ।
ਹੂੰ।
ਪਹਿਲਾਂ ਗੱਲ ਆਈ ਸੀ ਇਹ 14 ਤਰੀਕ ਤੱਕ ਸਮਾਂ ਮੰਗਿਆ ਗਿਆ, ਕੋਈ 15 ਦਿਨ ਕਹਿੰਦਾ, ਕੋਈ 20 ਦਾ।
ਹੂੰ।
ਇਹਦੇ ਬਾਰੇ ਮੈਨੂੰ ਪੂਰੀ ਪ੍ਰੋਪਰ ਜਾਣਕਾਰੀ ਨਹੀਂ ਕਿ ਮੈਂ ਸਿੱਧੀ ਗੱਲ ਦੱਸ ਦਿਆਂ।
ਜੀ।
ਦੂਸਰੀ ਜੀ, ਸਮਾਂ ਕਿਉਂ ਮੰਗਿਆ ਗਿਆ? ਜੇ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਕਰ ਸਕਦੇ ਹੋ, ਕੀ ਐਗਜ਼ੈਕਟਿਵ ਦੀ ਮੀਟਿੰਗ ਨਹੀਂ ਹੋ ਸਕਦੀ?
ਹੂੰ।
ਐਗਜ਼ੈਕਟਿਵ ਦੀ ਮੀਟਿੰਗ ਵੀ ਅਗਲੇ ਦਿਨ ਜਾਂ ਉਦੋਂ ਅਗਲੇ ਦਿਨ ਬੁਲਾਈ ਜਾ ਸਕਦੀ ਸੀ। ਉਹ ਜਾਣਬੁੱਝ ਕੇ ਨਹੀਂ ਬੁਲਾਈ,
ਜੀ। ਹੂੰ।
ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਕਾਰਪੋਰੇਸ਼ਨ ਚੋਣਾਂ ਜਿਹੜੀਆਂ ਵਾ ਇਸ ਮਹੀਨੇ 'ਚ ਹੋਣੀਆਂ ਹੀ ਹੋਣੀਆਂ ਨੇ।
ਜੀ।
ਕਾਰਪੋਰੇਸ਼ਨ ਚੋਣਾਂ ਦੇ ਵਿੱਚ ਜੇ ਉਹ ਅਸਤੀਫੇ ਪ੍ਰਵਾਨ ਕਰਕੇ ਦੇ ਦਿੰਦੇ ਆ ਤੇ ਫਿਰ ਜਿਹੜੀ 7 ਮੈਂਬਰੀ ਕਮੇਟੀ ਆ ਉਹ ਵਰਕਸ਼ੀਲ ਹੋਏਗੀ,
ਜੀ।
ਉਹ ਕਾਰਜਸ਼ੀਲ ਹੋਏਗੀ, ਕੰਮ ਉਹ ਕਰੇਗੀ।
ਹੂੰ।
ਲੇਕਿਨ ਉਹਨੂੰ ਡਿਫੰਕ ਕਰਨ ਵਾਸਤੇ ਇਹਨਾਂ ਨੇ ਕਹਿ ਦਿੱਤਾ ਸਾਨੂੰ ਸਮਾਂ ਹੋਰ ਦਿੱਤਾ ਜਾਵੇ ਵੀ ਅੱਜ ਵੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੇ ਬਾਕੀ ਵਰਕਿੰਗ ਕਮੇਟੀ ਸਭ ਕੁਝ ਉੱਧਰ ਹੀ ਕੰਮ ਕਰਦੇ ਨੇ।
ਜੀ।
ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹਨਾਂ ਆਪ ਕਹਿ ਦਿੱਤਾ ਪਹਿਲਾਂ ਵੀ ਅਸੀਂ ਆਪਣੇ ਉਮੀਦਵਾਰ ਖੜੇ ਕਰਾਂਗੇ।
ਹੂੰ।
ਮਤਲਬ ਜੇ ਉਮੀਦਵਾਰ ਖੜੇ ਕਰਨਗੇ ਤੇ ਫਿਰ ਸਾਂਝੇ ਰੂਪ 'ਚ ਉਮੀਦਵਾਰ ਨਹੀਂ ਹੋਣਗੇ, ਬਾਦਲ ਦਲ ਦੇ ਵੱਖਰੇ ਉਮੀਦਵਾਰ ਹੋਣਗੇ ਤੇ ਬਾਗੀਆਂ ਦੇ ਵੱਖਰੇ ਉਮੀਦਵਾਰ ਹੋਣਗੇ।
ਅੱਛਾ ਜੀ। ਹੂੰ।
ਜੇ ਬਕਾਇਦਾ ਤੌਰ ਤੇ ਇਹ ਲਿਖ ਕੇ ਦੇ ਦਿੰਦੇ ਵੀ ਅਸਤੀਫੇ ਪ੍ਰਵਾਨ ਕਰ ਲਏ ਤੇ ਫਿਰ ਕਾਰਜਸ਼ੀਲ ਉਹ 7 ਮੈਂਬਰੀ ਕਮੇਟੀ ਸੀ, ਫਿਰ ਮੈਂਬਰ ਉਹ ਜਿਹੜੇ ਉਮੀਦਵਾਰ ਖੜੇ ਕਰ ਰਹੇ ਸੀ ਉਹ ਖੜੇ ਕਰਦੀ, ਉਹ ਚੋਣ ਕਰਦੀ ਉਹਨਾਂ ਦੀ।
ਬਿਲਕੁਲ। ਹੂੰ।
ਕੱਲ੍ਹ 9 ਤਰੀਕ ਆ, 9 ਤਰੀਕ ਤੋਂ ਲੈ ਕੇ ਬਕਾਇਦਾ ਤੌਰ ਤੇ 12 ਤਰੀਕ ਤੱਕ ਸਿਰਫ ਨੋਮੀਨੇਸ਼ਨ ਹੋਣੀ,
ਜੀ। ਜੀ।
14 ਤੱਕ ਵਾਪਸੀ ਆ, ਉਦੋਂ ਬਾਅਦ 21 ਦਸੰਬਰ ਨੂੰ ਚੋਣ ਹੋਣੀ ਬਕਾਇਦਾ ਤੌਰ ਤੇ।
ਹੂੰ।
ਪਹਿਲੀ ਗੱਲ ਤੇ ਮੈਂ ਸਰਕਾਰ ਦੀ ਨਲਾਇਕੀ ਦੀ ਗੱਲ ਕਰ ਲਾਂ ਵੀ ਜਿੰਨੀਆਂ ਵੀ ਚੋਣਾਂ ਹੁਣ ਤੱਕ ਹੋਈਆਂ ਉਹ ਕੋਰਟ ਦੇ ਆਦੇਸ਼ਾਂ ਤੋਂ ਹੋਈਆਂ ਵਾ, ਹਾਈ ਕੋਰਟ ਦੇ ਆਦੇਸ਼ਾਂ ਤੋਂ ਚੋਣਾਂ ਹੋ ਰਹੀਆਂ ਨੇ।
ਜੀ। ਹੂੰ। ਹੂੰ। ਜੀ।
ਸਰਕਾਰ ਆਪਣੀ ਕਾਰਜਸ਼ੀਲ ਹੈ ਹੀ ਨਹੀਂ ਬਿਲਕੁਲ।
ਹੂੰ।
ਉਹਦੇ ਵਿੱਚ ਹੁਣ ਬਾਦਲ ਦਲ ਨੇ ਸੋਚਿਆ ਵੀ ਸਹੀ ਅਕਾਲ ਤਖਤ ਤੋਂ ਸਮਾਂ ਲੈ ਲਈਏ ਕਿਉਂਕਿ ਆਪਣੇ ਉਮੀਦਵਾਰ ਅਸੀਂ ਵੱਖਰੇ ਖੜੇ ਕਰਾਂਗੇ ਅਸੀਂ,
ਹੂੰ।
ਉਹਦਾ ਨੁਕਸਾਨ ਹੋਏਗਾ, ਫਾਇਦਾ ਨਹੀਂ ਹੋਏਗਾ, ਕਿਉਂਕਿ ਜੇ ਬਾਗੀਆਂ ਵੀ ਖੜੇ ਕਰ ਦਿੱਤੇ ਤੇ ਫਿਰ ਵੋਟ ਜਿਹੜੀ ਆ ਉਹ ਪੰਥ ਦੀ ਜਾਂ ਸਿੱਖਾਂ ਦੀ ਵੰਡੀ ਜਾਊਗੀ ਤੇ ਫਾਇਦਾ ਵਿਰੋਧੀ ਧਿਰ ਨੂੰ ਹੋਊਗਾ।
ਹੂੰ।
ਠੀਕ ਹੈ, ਠੀਕ ਹੈ ਭੱਟੀ ਸਾਹਿਬ ਜੀ।
ਇੱਕ ਇਹ ਵੀ ਫੈਕਟਰ ਸੀ ਇਹਨਾਂ ਦਾ ਵੀ ਸਮਾਂ ਲਿਆ ਇਹਨਾਂ ਨੇ। ਦੂਸਰੀ ਚੀਜ਼,
ਜੀ ਹੂੰ।
14 ਤਰੀਕ ਨੂੰ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਟੈਨਿਓਰ ਖਤਮ ਹੋ ਰਹੀ ਹੈ।
ਠੀਕ ਹੈ, ਹੂੰ।
ਇਹ ਇੱਕ ਐਪਲੀਕੇਸ਼ਨ ਹੋਰ ਦੇਣਗੇ ਹੁਣ।
ਅੱਛਾ ਜੀ।
13 ਤਰੀਕ ਤੱਕ ਇਹਨਾਂ ਨੇ ਬਕਾਇਦਾ ਤੌਰ ਤੇ ਆਪਣੀ ਸਜ਼ਾ ਭੁਗਤਣੀ ਹੈ। ਵਿਹਲ ਹੋ ਕੇ 14 ਨੂੰ ਅਕਾਲ ਤਖਤ ਤੇ ਆਉਣਗੇ ਤੇ ਅਕਾਲ ਤਖਤ ਤੇ ਆਪਣੀ ਖਿਮਾ ਜਾਚਣੀ ਅਰਦਾਸ ਕਰਨਗੇ ਤੇ ਨਾਲ ਹੀ ਉਮੀਦ ਆ ਇੱਕ ਜਥੇਦਾਰ ਨੂੰ ਪੱਤਰ ਦਿੱਤਾ ਜਾਵੇਗਾ ਹੋਰ
ਹੂੰ। ਹੂੰ। ਹੂੰ।
ਵੀ 7 ਮੈਂਬਰੀ ਤੇ ਆਪਣਾ ਕਾਰਜਸ਼ੀਲ ਕਰੇਗੀ ਕਰੇਗੀ ਕਿ ਜਿੰਨਾ ਚਿਰ ਅਗਲਾ ਪ੍ਰਧਾਨ ਨਹੀਂ ਚੁਣਿਆ ਜਾਂਦਾ, ਓਨਾ ਚਿਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਪ੍ਰਧਾਨਗੀ ਦਾ ਕੰਮ ਕਰਨ ਦਿੱਤਾ ਜਾਵੇ।
ਹੂੰ।
ਇਹ ਪੋਸਿਬਿਲਿਟੀ ਹੈ, ਆਪਾਂ ਇਨਕਾਰ ਨਹੀਂ ਕਰ ਸਕਦੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਲੇਕਿਨ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਾਏ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਜਿਹੜਾ ਦਲ ਖਾਲਸਾ ਦੀ ਤੇ ਸਿਮਰਨਜੀਤ ਸਿੰਘ ਮਾਨ ਦੀ ਕਾਨਫਰੰਸ ਚਲਾ ਗਿਆ ਤੇ ਬਿਕਰਮ ਸਿੰਘ ਮਜੀਠੀਆ ਕਹਿੰਦਾ ਵੀ ਪਹਿਲਾਂ ਸਾਨੂੰ ਇਹ ਦੱਸੇ ਵੀ ਇਹ ਖਾਲਿਸਤਾਨੀਆਂ ਨਾਲ ਕਿ ਮੋਡਰੇਟਰ ਨਾਲ।
ਹਾਂਜੀ। ਹੂੰ। ਹੂੰ।
ਭਾਈ ਤੁਹਾਡੇ ਬਜ਼ੁਰਗ ਵੀ ਕਰਦੇ ਰਹੇ ਨੇ, ਮੁੰਡਿਆਂ ਦੇ ਭੋਗਾਂ ਤੇ ਵੀ ਜਾਂਦੇ ਰਹੇ ਤੇ ਉਹਨਾਂ ਦੇ ਸੰਸਕਾਰਾਂ ਤੇ ਵੀ ਜਾਂਦੇ ਰਹੇ ਤੇ ਜਾ ਕੇ ਬੋਲਦੇ ਰਹੇ ਵੀ ਸਾਡੀ ਸਰਕਾਰ ਬਣੀ ਤੇ ਦੋਸ਼ੀ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹੂੰ। ਜੀ।
ਉਦੋਂ ਤੁਸੀਂ ਮੋਡਰੇਟ ਸੀ ਕਿ ਖਾਲਿਸਤਾਨੀ ਸੀ?
ਹੂੰ।
ਜਿਹੜੀ ਖਾਲਿਸਤਾਨ ਦੀ ਗੱਲ ਆ, ਉਹ ਸਾਹਿਬ ਜੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਕਿਹਾ ਵੀ ਸ਼ਾਂਤਮਈ ਤਰੀਕੇ ਨਾਲ ਕੋਈ ਖਾਲਿਸਤਾਨ ਦੀ ਮੰਗ ਕਰਦਾ ਤੇ ਉਹ ਗੁਨਾਹ ਨਹੀਂ,
ਜੀ।
ਉਹ ਕਾਨੂੰਨ ਤੇ ਸੰਵਿਧਾਨ ਦੇ ਵਿਰੁੱਧ ਨਹੀਂ, ਸਗੋਂ ਕਿਸੇ ਨੂੰ ਨੁਕਸਾਨ ਪਹੁੰਚਾਏ ਬਗੈਰ ਤੁਸੀਂ ਕੋਈ ਮੰਗ ਕਰਦੇ ਹੋ, ਤੁਹਾਡਾ ਸੰਵਿਧਾਨਕ ਹੱਕ ਆ।
ਹੂੰ। ਹੂੰ।
ਬਲਦੇਵ ਸਿੰਘ ਇੱਕ ਮੈਂ ਹੈਗਾ ਸੀਗਾ ਐਜੂਕੇਸ਼ਨ ਬੋਰਡ ਦਾ ਮੁਲਾਜ਼ਮ, 84 ਜਦੋਂ ਇੰਦਰਾ ਗਾਂਧੀ ਮਾਰੀ ਜਾਂਦੀ ਆ, ਉਹ ਬੋਰਡ ਦੀ ਤੀਸਰੀ ਮੰਜ਼ਿਲ ਦੇ ਉੱਪਰ ਚੜ੍ਹ ਕੇ ਜਾ ਕੇ ਖਾਲਸਾ ਦਾ ਝੰਡਾ ਵੀ ਝੁਲਾ ਦਿੰਦਾ ਤੇ ਨਾਲ ਖਾਲਸਾ ਦੇ ਹੱਕ 'ਚ ਨਾਅਰੇ ਲਾ ਦਿੰਦਾ।
ਹੂੰ। ਠੀਕ ਹੈ। ਹੂੰ। ਅੱਛਾ ਜੀ।
ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ, ਉੱਤੇ ਮੁਕੱਦਮਾ ਹੋ ਜਾਂਦਾ ਵਾ, ਜੇਲ੍ਹ ਹੋ ਜਾਂਦੀ ਹੈ।
ਜੀ। ਹੂੰ।
ਹਾਈ ਕੋਰਟ ਜਾਂਦਾ, ਹਾਈ ਕੋਰਟ ਰਾਹ ਦਿੰਦੀ ਹੈ, ਸੁਪਰੀਮ ਕੋਰਟ ਰਾਹ ਦਿੰਦੀ।
ਹੂੰ।
ਫਿਰ 1993 ਦੇ ਵਿੱਚ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਕਹਿੰਦੀ ਆ ਵੀ ਇਸ ਬੰਦੇ ਦਾ ਧੱਕਾ ਹੋਇਆ ਵਾ, ਇਹਨੂੰ ਮੁਆਵਜ਼ਾ ਵੀ ਦਿੱਤਾ ਜਾਵੇ, ਇਹਦੀ ਨੌਕਰੀ ਬਹਾਲ ਦਿੱਤੀ ਜਾਵੇ ਤੇ ਇਹਨੂੰ ਪਿਛਲੇ ਬਕਾਏ ਵੀ ਦਿੱਤੇ ਜਾਣ,
ਜੀ। ਹੂੰ। ਹੂੰ।
ਕਿ ਇਹਨੇ ਕੋਈ ਵੀ ਸੰਵਿਧਾਨ ਦੇ ਵਿਰੁੱਧ ਗੱਲ ਨਹੀਂ ਕੀਤੀ, ਸਿਰਫ ਮੰਗ ਕੀਤੀ ਹੈ ਵੀ ਖਾਲਿਸਤਾਨ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ, ਉਹ ਕੋਈ ਗੁਨਾਹ ਨਹੀਂ ਹੈਗਾ।
ਜੀ।
ਉਦੋਂ ਤੇ ਤੁਹਾਨੂੰ ਖਾਲਿਸਤਾਨ ਦੀ ਨਾਅਰਾ ਮਾਰਨ ਦਾ ਜਿਹੜਾ ਸੀ ਅਧਿਕਾਰ ਸੁਪਰੀਮ ਕੋਰਟ ਨੇ ਦਿੱਤਾ ਸੀ, ਸੰਵਿਧਾਨਕ ਅਧਿਕਾਰ ਦਿੱਤਾ ਸੀ।
ਹੂੰ। ਹੂੰ।
ਹੁਣ ਇਹ ਮੋਡਰੇਟ ਕਿਉਂ ਬਣੇ ਨੇ, ਉਹ ਖਾਲਿਸਤਾਨੀ ਕਿਉਂ ਬਣੇ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਜੇ ਗੁਰਪ੍ਰਤਾਪ ਸਿੰਘ ਵਡਾਲਾ ਉੱਥੇ ਚਲੇ ਗਿਆ ਉਹਨਾਂ ਦੀ ਕਨਵੈਨਸ਼ਨ ਦੇ ਵਿੱਚ, ਉਹਨੇ ਕੋਈ ਖਾਲਿਸਤਾਨ ਦੇ ਨਾਅਰੇ ਵੀ ਨਹੀਂ ਲਾਏ,
ਹੂੰ। ਜੀ।
ਤੇ ਫਿਰ ਤੁਸੀਂ ਕਹੀ ਜਾਂਦੇ ਹੋ, ਮਤਲਬ ਕਹਿਣ ਤੋਂ ਭਾਵ ਵੀ ਸਾਨੂੰ ਉਹ ਮਨਜ਼ੂਰ ਨਹੀਂ।
ਜੀ।
ਇਸ ਕਰਕੇ ਇਹ ਬੜੇ ਘਾਲੇ ਮਾਲੇ ਕਰੀ ਜਾਂਦੇ ਨੇ। ਅਜੇ ਵੀ ਰੰਗੜਾਊਪਣਾ ਨਹੀਂ ਗਿਆ, ਅਜੇ ਵੀ ਸੋਚਦੇ ਵੀ ਜਥੇਦਾਰ ਸਾਡੇ ਮੁਲਾਜ਼ਮ ਨੇ।
ਗੁਰਚਰਨ ਸਿੰਘ ਗਲੇਵਾਲ ਸ਼੍ਰੋਮਣੀ ਕਮੇਟੀ ਦਾ ਸਾਬਕਾ ਜਨਰਲ ਸੈਕਟਰੀ ਤੇ ਮੈਂਬਰ ਸ਼੍ਰੋਮਣੀ ਕਮੇਟੀ,
ਜੀ। ਜੀ।
ਉਹਦਾ ਬਿਆਨ ਕੀ ਸੀਗਾ? ਉਹ ਕਹਿੰਦਾ ਸਾਡੇ ਤਨਖਾਹਦਾਰ ਮੁਲਾਜ਼ਮ ਨੇ ਇਹ ਜਥੇਦਾਰ,
ਹੂੰ। ਹੂੰ।
ਇਹਨਾਂ ਨੂੰ ਗਲਵੇ ਤੋਂ ਫੜ ਕੇ ਕੰਮ ਕਰਾਉਣਾ ਚਾਹੀਦਾ।
ਹੂੰ।
ਉਹਦਾ ਨੋਟਿਸ ਵੀ ਅਕਾਲ ਤਖਤ ਤੋਂ ਬਕਾਇਦਾ ਤੌਰ ਤੇ ਨਾਂ ਲਏ ਬਗੈਰ ਉਹਨਾਂ ਤਾੜਨਾ ਕੀਤੀ ਸੀ ਵੀ ਜੇ ਦੁਬਾਰਾ ਇਹੋ ਜਿਹਾ ਬਿਆਨ ਆਇਆ ਤੇ ਫਿਰ ਅਕਾਲ ਤਖਤ ਤੋਂ ਕੋਈ ਨਾ ਕੋਈ ਸਾਨੂੰ ਕਾਰਵਾਈ ਕਰਨੀ ਪਊ।
ਜੀ।
ਇਹਨਾਂ ਦੀ ਮਾਨਸਿਕਤਾ ਜਿਵੇਂ ਇੱਥੇ ਖੜੀ ਹੈ।
ਹੂੰ।
ਅਜੇ ਵੀ ਕਹੀ ਜਾਂਦੇ ਹੋ ਵੀ ਨਹੀਂ ਜੀ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕੁਛ ਨਹੀਂ ਹੋਣਾ ਚਾਹੀਦਾ,
ਜੀ।
ਵਰਕਿੰਗ ਕਮੇਟੀ ਨੂੰ ਕੁਛ ਨਹੀਂ ਹੋਣਾ ਚਾਹੀਦਾ। ਤੁਸੀਂ ਕੋਰ ਕਮੇਟੀ ਦੀ ਮੀਟਿੰਗ ਕਿਹੜੇ ਅਧਿਕਾਰ ਨਾਲ ਕਰ ਲਈ ਜੀ?
ਹੂੰ। ਹੂੰ।
ਇਸ ਕਰਕੇ ਇਹ ਜਿਹੜੇ ਜੋ ਕੁਝ ਕਰ ਰਹੇ ਨੇ, ਅਜੇ ਵੀ ਇਹ ਸੋਚਦੇ ਵੀ ਜਥੇਦਾਰ ਵਾਕਈ ਸਾਡੇ ਮੁਲਾਜ਼ਮ ਨੇ, ਕਿਸੇ ਵੇਲੇ ਜਥੇਦਾਰਾਂ ਨੂੰ ਤਨਖਾਹ ਮਿਲਦੀ ਹੁੰਦੀ ਸੀ।
ਅੱਛਾ ਜੀ।
ਇਹਦੇ ਤੇ ਪੱਤਰਕਾਰਾਂ ਇਤਰਾਜ਼ ਕੀਤਾ ਸੀ, ਫਿਰ ਉਹਨਾਂ ਕਹਿ ਦਿੱਤਾ ਸੀ ਜਥੇਦਾਰ ਟੌਹੜਾ ਸਾਹਿਬ ਨੇ ਵੀ ਅੱਜ ਤੋਂ ਬਾਅਦ ਇਹ ਸਾਡੇ ਮੁਲਾਜ਼ਮ ਨਹੀਂ ਹੋਣਗੇ।
ਠੀਕ ਹੈ।
ਇੱਕ ਮੁੜ ਕੇ ਉਹਨਾਂ ਬੁੱਧੀ ਜਿਹੜੀ ਮੀਟਿੰਗ ਬੁਲਾਈ ਸੀ ਜਥੇਦਾਰ ਟੌਹੜਾ ਨੇ, ਉਹਦੇ ਵਿੱਚ ਮਤਾ ਪਾਸ ਕੀਤਾ ਗਿਆ ਸੀ ਵੀ ਇਹ ਸਾਡੇ ਮੁਲਾਜ਼ਮ ਨਹੀਂ ਹੋਣਗੇ ਤੇ ਇਹਨਾਂ ਨੂੰ ਬਕਾਇਦਾ ਤੌਰ ਤੇ ਮਾਣ ਭੱਤਾ ਦਿੱਤਾ ਜਾਊਗਾ,
ਹੂੰ। ਅੱਛਾ ਜੀ।
ਤਨਖਾਹ ਨਹੀਂ ਮਾਣ ਭੱਤਾ। ਹਰ ਮਹੀਨੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਇੱਕ ਅਧਿਕਾਰੀ ਲਿਫਾਫੇ 'ਚ ਇਹਨਾਂ ਦਾ ਮਾਣ ਭੱਤਾ ਪਾ ਕੇ ਆ ਕੇ ਦੇ ਕੇ ਜਾਂਦਾ ਜਥੇਦਾਰ ਸਾਹਿਬ ਸਤਿਕਾਰ ਸਾਹਿਬ।
ਹੂੰ।
ਹੁਣ ਇਹ ਮੁਲਾਜ਼ਮ ਨਹੀਂ ਉਹਨਾਂ ਦੇ ਹੈਗੇ ਜੀ।
ਠੀਕ ਹੈ। ਹੂੰ। ਬਿਲਕੁਲ ਭੱਟੀ ਸਾਹਿਬ, ਤੁਸੀਂ ਗੁਰਪ੍ਰਤਾਪ ਵਡਾਲਾ ਦੀ ਵੀ ਗੱਲ ਕੀਤੀ ਹੈ ਤੇ ਮੈਂ ਕਹਿੰਦਾ ਜਾਂਦੇ ਜਾਂਦੇ ਇਹ ਵੀ ਇੱਕ ਵਾਰ ਮਾਮਲਾ ਛੇੜ ਲਈਏ, ਕਿਉਂਕਿ ਆਉਂਦੇ ਕੱਲ੍ਹ ਨੂੰ ਇਹ ਵੀ ਇੱਕ ਮੀਟਿੰਗ ਹੋਣ ਜਾ ਰਹੀ ਸੀਗੀ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਹੋਣ ਜਾ ਰਹੀ ਹੈ। ਇਹਦੇ ਬਾਰੇ ਵੀ ਦੱਸੋ ਕੀ ਵਿਚਾਰ ਨੇ, ਹੋਵੇਗੀ ਨਹੀਂ ਹੋਵੇਗੀ ਜਾਂ ਕਿੱਦਾਂ ਦੀ ਹੋਵੇਗੀ, ਕੀ ਸੋਚਦੇ ਹੋ?
ਵੇਖੋ, ਜਿਹੜੀ ਸੁਧਾਰ ਲਹਿਰ ਦੀ ਮੀਟਿੰਗ ਹੋ ਰਹੀ ਆ ਉਹਦੇ ਵਿੱਚ ਹੀ ਮੈਨੂੰ ਲੱਗਦਾ ਹੁਣ ਕੁਛ ਹੋਣ ਵਾਲਾ ਨਹੀਂ।
ਅੱਛਾ, ਇਦਾਂ ਕਿਉਂ?
ਉਹਨਾਂ ਦਾ ਪ੍ਰੋਗਰਾਮ ਇਹ ਸੀ ਵੀ ਸੁਧਾਰ ਲਹਿਰ ਨੂੰ ਬਕਾਇਦਾ ਤੌਰ ਤੇ ਅਸੀਂ ਉਸੇ ਤਰ੍ਹਾਂ ਜਿੱਦਾਂ ਪਾਸੇ ਹੋਏ ਸੀ ਉਸੇ ਤਰ੍ਹਾਂ ਮਰਜ ਅਕਾਲੀ ਦਲ 'ਚ ਕਰ ਦਈਏ ਅਸੀਂ,
ਹੂੰ।
ਬਾਦਲ ਦਲ 'ਚ ਨਹੀਂ ਅਕਾਲੀ ਦਲ 'ਚ ਕਰ ਦਈਏ। ਕਿਉਂ 7 ਮੈਂਬਰੀ ਕਮੇਟੀ ਬਣ ਚੁੱਕੀ ਹੈ ਤੇ ਸਾਨੂੰ ਥੋੜ੍ਹੀ ਜਿਹੀ ਸਹੂਲਤ ਹੋ ਜੂਗੀ ਕੰਮ ਕਰਨ ਦੀ।
ਅੱਛਾ। ਹੂੰ।
ਲੇਕਿਨ ਜਿਸ ਤਰੀਕੇ ਨਾਲ ਬਾਦਲ ਦਲ ਦੇ ਆਗੂ ਵਿਚਰੇ ਨੇ, ਮੈਨੂੰ ਨਹੀਂ ਲੱਗਦਾ ਵੀ ਕੱਲ੍ਹ ਦੀ ਮੀਟਿੰਗ 'ਚ ਉਹ 'ਚ ਕੋਈ ਫੈਸਲਾ ਹੋ ਸਕੇ।
ਜੀ।
ਉਮੀਦ ਆ ਵੀ ਇੱਕ ਮੀਟਿੰਗ ਤੱਕ ਹੋਰ ਅੱਗੇ ਪਾ ਸਕਦੇ ਨੇ ਵੀ ਭਾਈ ਹਾਲ ਦੀ ਘੜੀ ਜੇ ਤੁਸੀਂ ਇਹਨੂੰ ਭੰਗ ਕਰਤਾ ਆਪਣੀ ਸੁਧਾਰ ਲਹਿਰ ਨੂੰ, ਜਾਓਗੇ ਕਿੱਥੇ?
ਹੂੰ। ਹੂੰ। ਤੇ ਭੱਟੀ ਸਾਹਿਬ, ਪਰ ਜਦੋਂ ਜਿਹੜਾ ਪ੍ਰੈਸ ਨੋਟ ਉਹਨਾਂ ਨੇ ਪਾਇਆ ਹੈ, ਉਹਦੇ ਵਿੱਚ ਤਾਂ ਐਂ ਲਿਖਿਆ ਕਿ ਪਹਿਲਾਂ ਡਿਸਾਈਡਡ ਹੀ ਹੈ, ਹੁਣ ਤਾਂ ਕੱਲ੍ਹ ਬਸ ਅਮਲੀ ਰੂਪ ਦੇਣਾ ਇਹਨੂੰ।
ਉਹ ਤਾਂ ਹੁਣ ਐਕਸੈਪਟ ਕਰਨ ਵਾਸਤੇ ਤਿਆਰ ਨਹੀਂ। ਨਹੀਂ ਠੀਕ ਹੈ, ਫਿਰ ਦੇਣਾ ਜਾਣਗੇ ਕਿੱਥੇ, ਵੇਖ ਸੋਚਣ ਕਿੱਥੇ ਜਾਣਗੇ, ਉਹ ਤੇ ਐਕਸੈਪਟ ਕਰਨ ਲਈ ਤਿਆਰ ਨਹੀਂ ਇਹਨਾਂ ਨੂੰ।
ਹੂੰ। ਹੂੰ।
ਬਾਦਲ ਦਲ ਵਾਲੇ ਤੇ ਹਾਲ ਦੀ ਘੜੀ ਨੂੰ ਐਕਸੈਪਟ ਕਰਨ ਲਈ ਤਿਆਰ ਨਹੀਂ, ਜਿਨ੍ਹਾਂ ਨੇ ਜਾ ਕੇ ਜਥੇਦਾਰ ਕੋਲ ਟਾਈਮ ਵੀ ਲੈ ਲਿਆ,
ਅੱਛਾ ਜੀ, ਹਾਂਜੀ।
ਜਾਣਗੇ ਕਿੱਥੇ ਫਿਰ? ਇਹਦਾ ਮਤਲਬ ਫਿਰ ਉਹ ਥੁੱਕ ਕੇ ਚੁੱਟਣ ਵਾਲੀ ਗੱਲ ਆ, ਜੈਥੇ ਤੇ ਲੌਟ ਕੇ ਬੁੱਧੂ ਘਰ ਕੋ ਵਾਲੀ ਗੱਲ ਹੋਏਗੀ।
ਹੂੰ। ਹੂੰ। ਹੂੰ।
ਘੱਟੋ ਘੱਟ ਆਪਣੀ ਆਂਤ ਸ਼ਾਂਤ ਰੱਖੋ। ਜੇ ਉਹਨਾਂ ਨੇ ਅਜੇ ਤੱਕ ਤੁਹਾਡੀ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ ਤਾਂ ਤੁਸੀਂ ਕਿੱਥੇ ਜਾ ਕੇ ਬਹੋਗੇ ਫਿਰ?
ਜੀ।
ਅੱਗੇ ਵੇਖੋ, ਫੈਸਲਾ ਇਹਨਾਂ ਨੇ ਕਰਨਾ, ਇਹਨਾਂ ਦੇ ਅੰਦਰ ਖਾਤੇ ਕੀ ਗੱਲਾਂ ਚੱਲਦੀਆਂ ਸਾਨੂੰ ਨਹੀਂ ਪਤਾ। ਹੈ ਤਾਂ ਸਰ ਇੱਕੋ ਮਿੱਕੋ ਇਹਨਾਂ ਦਾਗੀ ਤੇ ਬਾਗੀ, ਫਰਕ ਤਾਂ ਕੋਈ ਹੈ ਨਹੀਂ ਇਹਨਾਂ ਦਾ।
ਬਿਲਕੁਲ। ਹੂੰ। ਜੀ।
ਦੋਵੇਂ ਧਿਰਾਂ, ਅਸੀਂ ਇਸੇ ਮੰਚ ਤੋਂ ਕਹਿੰਦੇ ਆ ਵੀ ਦੋਵੇਂ ਧਿਰਾਂ ਬਰਾਬਰ ਦੀਆਂ ਦੋਸ਼ੀ ਨੇ
ਹੂੰ।
ਔਰ ਉਹਨਾਂ ਕਬੂਲ ਵੀ ਕੀਤਾ ਸੀ ਦੋਸ਼ੀ ਆ ਜੀ, ਤਨਖਾਹ ਵੀ ਲੱਗੀ ਦੋਸ਼ੀਆਂ ਨੂੰ ਬਕਾਇਦਾ ਤੌਰ ਤੇ।
ਜੀ। ਹੂੰ, ਬਿਲਕੁਲ।
ਇਸ ਕਰਕੇ ਕੱਲ੍ਹ ਦੀ ਮੀਟਿੰਗ 'ਚ ਮੈਨੂੰ ਨਹੀਂ ਉਮੀਦ ਜੇ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਕਰਨਾ ਤੇ ਫਿਰ ਜਾਣਗੇ ਕਿੱਥੇ ਵੀ ਦੱਸਣ ਵੀ ਗਾਂਹ ਸਾਡਾ ਟਿਕਾਣਾ ਕਿੱਥੇ ਹੈਗਾ। ਜੇ ਕੱਲ੍ਹ ਨੂੰ ਕਮੇਟੀ ਨੇ ਤੁਹਾਨੂੰ ਬੁਲਾਉਂਦੇ ਹੀ ਨਹੀਂ, ਤੁਸੀਂ ਕੀ ਕਰੋਗੇ ਉੱਥੇ?
ਜੀ, ਬਿਲਕੁਲ। ਹੂੰ।
ਕੱਲ੍ਹ ਨੂੰ ਜਥੇਦਾਰ ਕੋਲ ਪਰਮਿਸ਼ਨ ਲੈ ਦਿੰਦੇ ਉਹ ਪਰਮਿਸ਼ਨ ਫੇਰ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਓਨਾ ਚਿਰ ਕਾਇਮ ਰਹਿਣੀ ਚਾਹੀਦੀ ਜਿੰਨਾ ਚਿਰ ਨਵਾਂ ਪ੍ਰਧਾਨ ਨਹੀਂ ਆ ਜਾਂਦਾ ਜੀ।
ਹੂੰ। ਹੂੰ।
ਜੇ 6 ਮਹੀਨੇ ਦੀ ਉਹ ਐਕਸਟੈਂਸ਼ਨ ਲੈ ਲੈਂਦੇ ਦਬਾਅ ਪਾ ਕੇ, ਫਿਰ ਤੁਸੀਂ ਕਿੱਥੇ ਜਾਓਗੇ?
ਜੀ, ਬਿਲਕੁਲ।
ਕੀ ਮੰਨ ਲਓਗੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ? ਜੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨੋਗੇ ਤਾਂ ਲੋਕਾਂ ਨੇ ਤੁਹਾਨੂੰ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ।
ਹੂੰ। ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਵੀ ਸਾਹਿਬ ਜੀ ਜਿਹੜਾ ਪਹਿਲਾ ਸਟੈਪ ਸੀ ਨਾ, ਪਹਿਲੀ ਪੌੜੀ ਚੜ੍ਹੇ ਨੇ,
ਹੂੰ।
ਜਦੋਂ ਦੂਸਰੀ ਪੌੜੀ ਚੜ੍ਹਨਗੇ ਉਦੋਂ ਪਤਾ ਲੱਗੂ।
ਬਿਲਕੁਲ।
ਅਕਾਲ ਤਖਤ ਤੁਸੀਂ ਤਨਖਾਹ ਲਵਾ ਲਈ ਆਪਣੀ, ਲੇਕਿਨ ਜਦੋਂ ਸੰਗਤਾਂ ਮਾਫ ਕਰਨਗੀਆਂ, ਪਿੰਡਾਂ ਦੇ ਲੋਕ ਮਾਫ ਕਰਨਗੇ, ਫਿਰ ਪਤਾ ਲੱਗੂ।
ਹੂੰ।
ਤੁਹਾਨੂੰ ਪੁੱਛਣਗੇ ਲੋਕ ਹਿਸਾਬ ਕਿਤਾਬ, ਠੀਕ ਹੈ ਤੁਹਾਨੂੰ ਅਕਾਲ ਤਖਤ ਤੋਂ ਤੁਹਾਡੇ ਜਥੇਦਾਰ ਆਪਣੇ, ਤੁਸੀਂ ਜੋ ਮਰਜ਼ੀ ਕਰ ਲਿਆ, ਲੇਕਿਨ ਸਾਨੂੰ ਜਵਾਬ ਦਿਓ ਵੀ ਆਹ ਆਹ ਗਲਤੀਆਂ ਕਿਵੇਂ ਹੋਈਆਂ,
ਜੀ, ਬਿਲਕੁਲ। ਹੂੰ। ਹੂੰ।
ਕਿਹਦੇ ਕਹਿਣ ਤੇ ਹੋਈਆਂ। ਤੇ ਗਲਤੀਆਂ ਕਰਨ ਨੂੰ ਫਿਰ ਨਹੀਂ ਟਲਦੇ, ਅਜੇ ਵੀ ਜਥੇਦਾਰ ਨੂੰ ਆਪਣੇ ਮੁਲਾਜ਼ਮ ਸਮਝਦੇ ਆ, ਆਪਣੀ ਮਨਮਾਨੀ ਕਰ ਰਹੇ, ਉਹ ਤਾਂ ਮੰਨ ਨਹੀਂ ਰਹੇ ਗੱਲ ਉਹਨਾਂ ਦੀ ਅਜੇ ਵੀ।
ਜੀ। ਹੂੰ। ਹੂੰ।
ਜੀ।
ਬਿਲਕੁਲ ਠੀਕ ਹੈ। ਇਹ ਉਹ ਸਥਿਤੀਆਂ ਜਿਹੜੀਆਂ ਇਸ ਵਾਰ ਦੀਆਂ, ਅੱਜ ਦੀਆਂ ਤੁਹਾਡੇ ਸਾਹਮਣੇ ਰੱਖੀਆਂ ਨੇ ਪੱਟੀ ਸਾਹਿਬ ਨੇ, ਜੋ ਮਾਮਲਾ, ਜੋ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਖਾਸ ਤੌਰ ਤੇ ਇਹਨਾਂ ਮੀਟਿੰਗਸ ਦੇ ਬਦੌਲਤ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਮੁਖ਼ਤਲਿਫ ਮੀਟਿੰਗਸ ਨੇ, ਵੱਖ-ਵੱਖ ਕਿਸਮ ਦੀਆਂ ਮੀਟਿੰਗਸ ਨੇ, ਕੀ ਕੁਝ ਨੇਪਰੇ ਚੜ੍ਹਦਾ ਹੈ, ਨਿਬੜਦਾ ਹੈ, ਉਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi.